ਦੇਖੋ ਇਸ ਦੇ ਬਾਰੇ ਤਾਂ ਉਹੀ ਦੱਸ ਸਕਦੇ ਆ ਕਿ ਉਹ ਕਿਉਂ ਸ਼ਾਮਲ ਹੋਇਆ ਕਿ ਕਾਰਨ ਸੀਗੇ ਪਰ ਮੈਂ ਤਾਂ ਉਹਨਾਂ ਨੂੰ ਮੁਬਾਰਕਬਾਦੀ ਦੇ ਸਕਦੀ ਆ ਕਿ ਜੇ ਉਹ ਇੱਕ ਨਵੀਂ ਪਾਰਟੀ ਸ਼ੁਰੂ ਕਰਨ ਜਾ ਰਿਹਾ ਹੈ ਕਿਸੇ ਹੋਰ ਪਾਰਟੀ ਦੇ ਵੱਲੋਂ ਪਰ ਇੱਕ ਥੋੜਾ ਜਿਹਾ ਗਿਲਾ ਵੀ ਉਹਨਾਂ ਨਾਲ ਰਹੇਗਾ ਕਿ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਸਰਦਾਰ ਬੈਂ ਸਿੰਘ ਦੀ ਕੁਰਬਾਨੀ ਸੀ ਪੰਜਾਬ ਲਈ ਔਰ ਸ਼ਾਇਦ ਬਿੱਟੂ ਜੀ ਨੇ ਉਹਨੂੰ ਆਪਣੇ ਦਿਮਾਗ ਤੋਂ ਆਪਣੇ ਦਿਲੋਂ ਕੱਢ ਦਿੱਤਾ ਕਾਂਗਰਸ ਤੇ ਇੱਕ ਮਜ਼ਬੂਤ ਸਪਾਈ ਹੋ ਕੇ ਬੈਂ ਸਿੰਘ ਜੀ ਨੇ ਆ ਸਾਡੇ ਪੰਜਾਬ ਲਈ ਸ਼ਹੀਦੀ ਦਿੱਤੀ ਕਾਂਗਰਸ ਦੇ ਵੱਡੇ ਲੀਡਰ ਹੋ ਕੇ ਉਹ ਉਹਨਾਂ ਨੇ ਕਾਂਗਰਸ ਨੂੰ ਉਸ ਟਾਈਮ ਦੇ ਵਿੱਚ ਸੰਭਾਲਿਆ ਸੀਗਾ ਉਸ ਟਾਈਮ ਦੇ ਵਿੱਚ ਮੁੱਖ ਮੰਤਰੀ ਬਣੇ ਸੀ ਜਦੋਂ ਅੱਤਵਾਦ ਦਾ ਜ਼ੋਰ ਸੀਗਾ ਤੇ ਸਮਝ ਨਹੀਂ ਆਇਆ ਕੱਲ ਤੱਕ ਤਾਂ ਉਹਨਾਂ ਨਾਲ ਗੱਲ ਹੁੰਦੀ ਰਹੀ ਸੀਗੀ ਇੱਕ ਦਿਨ 24 ਘੰਟੇ ਦੇ ਵਿੱਚ ਕੀ ਬਦਲਿਆ ਕਿ ਭਾਜਪਾ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਉਹ ਭਾਜਪਾ ਨੂੰ ਹੀ ਜੁਆਇਨ ਕਰ ਗਏ ਸੋ ਉਹਨਾਂ ਦੀ ਇੱਛਾ ਆ ਉਹਨਾਂ ਨੂੰ ਕੁਝ ਠੀਕ ਲੱਗਿਆ ਹੋਣਾ ਤਾਂ ਉੱਧਰ ਚਲੇ ਗਏ ਗਿਵ ਦੇ ਦੋ ਕੱਟੜ ਲੀਡਰ ਸੀਗੇ ਬਿੱਟੂ ਜੀ ਸਭ ਗਨ ਸਿੰਘ ਜੀ ਦੇ ਪਰਿਵਾਰ ਤੋਂ ਸੀਗੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਸ਼ਹੀਦੀ ਵੀ ਦਿੱਤੀ ਹੈ ਉਹਨਾਂ ਨੇ ਬੰਬ ਤੱਕ ਆਪਣੇ ਸੀਨੇ ਤੇ ਸਹਿ ਸੀਗੇ ਪਰ ਅੱਜ ਉਹ ਕੱਟੜ ਇਮਾਨਦਾਰ ਕਾਂਗਰਸੀ ਅੱਜ ਕਾਂਗਰਸ ਨੂੰ ਰਲਦਾ ਗਿਆ ਦੇਖੋ ਫਿਰ ਜੇ ਤੁਸੀਂ ਕੱਟੜ ਦੀ ਗੱਲ ਕਰਦੇ ਹੋ ਤਾਂ ਜੇ ਇਹ ਪੈਮਾਨੇ ਆ ਦੂਸਰੀ ਪਾਰਟੀ 'ਚ ਜਾਣਾ ਹੈ ਜਾਂ ਕੁਝ ਕੰਨਣਾ ਤਾਂ ਫਿਰ ਉਹ ਕੱਟੜ ਨਹੀਂ ਸੀਗੇ ਫਿਰ ਉਹ ਫਿਰ ਓਪਰਚੁਨਿਸਟ ਹੋਣੇ ਆ ਵੀ ਜਦੋਂ ਤੱਕ ਪਾਰਟੀ ਉਹਨਾਂ ਨੂੰ ਬਹੁਤ ਕੁਝ ਦੇ ਰਹੀ ਸੀਗੀ ਉਦੋਂ ਤੱਕ ਉਹ ਕਾਂਗਰਸ 'ਚ ਸੀਗੇ ਤੇ ਨਹੀਂ ਕੁਝ ਲੱਗਿਆ ਹੋਣਾ ਅੱਜ ਉਹਨਾਂ ਨੂੰ ਕਿ ਪਾਰਟੀ ਕੁਝ ਦੇ ਨਹੀਂ ਪਾਰੀ ਤੋਂ ਦੂਸਰੇ ਪਾਸੇ ਸ਼ਿਫਟ ਕਰ ਗਏ ਤੇ ਮੈਨੂੰ ਲੱਗਦਾ ਜਿਹੜੇ ਲੋਏ ਲੋਕ ਸਭਾ ਦੇ ਚੋਣਵਾ ਜਿੱਦਾਂ ਲੁਧਿਆਣਾ ਕੋ ਲੜਦੇ ਸੀ ਵੀ ਲੱਗਦਾ ਜੀ ਵੀ ਕਾਂਗਰਸ ਤੋਂ ਵੀ ਸੰਯੋਗ ਨਹੀਂ ਮਿਲਗੇ ਇਸ ਕਰਕੇ ਬੀਜੇਪੀ ਚਲੇ ਗਈ ਹੈ ਨਹੀਂ ਅਸਰੇ ਦੀ ਤਾਂ ਕੋਈ ਗੱਲ ਨਹੀਂ ਜਿੰਨੀਆਂ ਤੁਸੀਂ ਪਿੱਛੇ ਤੁਸੀਂ ਵੀ ਉਹਨਾਂ ਦੀ ਮੀਡੀਆ ਕੈਪਚਰ ਕੀਤਿਆ ਹੋਣੀਆਂ ਜਿੰਨੀਆਂ ਉਹਨਾਂ ਨੇ ਮੀਟਿੰਗਸ ਕੀਤੀਆਂ ਹੈਗੀਆਂ ਆਲਰੇਡੀ ਹਰੇਕ ਜਿਹੜੇ ਐਮਐਲਏ ਕਾਂਗਰਸ ਤੇ ਰਹੇ ਹੈਗੇ ਐਕਸ ਐਮਐਲਏ ਆ ਜਾਂ ਪਾਰਟੀ ਆਉਤੇ ਆ ਰਹਾ ਸਭ ਨੇ ਉਹਨਾਂ ਨੂੰ ਸਾਥ ਦਿੱਤਾ ਹੈ ਇਵਨ ਕਿ ਮੈਂ ਹੀ ਪਿਛਲੇ ਹਫਤੇ ਤੁਸੀਂ ਵੀ ਸੀਗੇ ਉਹਨਾਂ ਦੇ ਨਾਲ ਜਾ ਕੇ ਉਦਘਾਟਨ ਵੀ ਕੀਤੇ ਆ ਤੇ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਲੱਗ ਹੀ ਨਹੀਂ ਰਹੀ ਸੀ ਕੋਈ ਨਾ ਕੋਈ ਪਰ ਪੁਸ਼ਨ ਅਰਸ਼ੂ ਸਾਫਾ ਮੰਤਰੀ ਨਾਲੋਂ ਕਾਫੀ ਚਿਹਰਾ ਇਹ ਨਜ਼ਰ ਆਏ ਜੇ ਦੋਸਤੀ ਹੇ ਟੁੱਟੇਗੀ ਲੱਗਦਾ ਵੀ ਇਹ ਦੋਸਤੀ ਦੇਖੋ ਜਿਹੜੇ ਆਸ਼ੂ ਜੀ ਹਨ ਨਾ ਉਹ ਸਭ ਤੋਂ ਅਲੱਗ ਕਿਸਮ ਦੇ ਇਨਸਾਨ ਹੈ ਉਹ ਕਦੀ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹੀ ਨਹੀਂ ਹੈਗੇ ਚਾਹੇ ਜੋ ਮਰਜੀ ਉਹਨਾਂ ਦੇ ਲੋਕ ਛਵੀ ਬਣਾ ਦੇਣ ਪਰ ਜਿਹੜੇ ਵੀ ਲੋਕ ਉਹਨਾਂ ਨੂੰ ਜਾਣਦੇ ਆ ਉਹਨਾਂ ਦੇ ਦੋਸਤ ਮਿੱਤਰ ਆ ਉਹਨਾਂ ਨੂੰ ਪਤਾ ਆ ਜੇ ਉਹ ਬਿੱਟੂ ਜੀ ਅੱਜ ਭਾਜਪਾ ਜੁਆਇਨ ਕਰ ਗਏ ਆ ਤਾਂ ਵੀ ਉਹਨਾਂ ਨੇ ਉਹਨਾਂ ਨੂੰ ਮੁਬਾਰਕਬਾਦੀ ਦੇਣੀ ਹੈ ਸਾਡੀ ਪਾਰਟੀ ਹੈ ਕਾਂਗਰਸ ਅਸੀਂ ਕਾਂਗਰਸ ਲਈ ਜਾਂ ਅਸ਼ੂ ਜੀ ਜਾਂ ਸਾਡੀ ਹਾਈ ਕਮਾਂਡ ਕਾਂਗਰਸ ਲਈ ਕੀ ਕਰ ਸਕਦੇ ਹੋ ਅਸੀਂ ਦੇਖਾਂਗੇ ਲੱਗ ਰਿਹਾ ਹੈ ਕਿ ਵਿਚ ਜਾਣ ਨਾਲ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਬਾਦ ਕੋਈ ਚੋਣਾਂ ਹੋ ਰਹੀਆਂ ਐਮਟੀ ਹੋਊਗੇ ਲੱਗਦਾ ਕਿ ਉਹ ਸੀਗਾ ਐਮਟੀ ਦੋਨਾਂ ਚੋ ਕਵੈਸਨ ਕਿਹਾ ਹੈ ਬੀਜੇਪੀ ਜਾਣਗੇ ਲੋਕ ਕਹਿ ਰਹੇ ਪਿੱਟੂ ਦੇ ਨਾਲ ਹੀ ਬੀਜੇਪੀ ਚ ਵੀ ਅਸ਼ੂ ਵੀ ਬੀਜੇਪੀ ਚ ਜਾਣਗੇ ਕਿਉਂ ਜਾਣਗੇ ਕਾਹਦੇ ਲਈ ਜਾਣਗੇ ਮੈਂ ਡੇ 1 ਤੋਂ ਇੱਕ ਗੱਲ ਕਹਿ ਰਹੀ ਹਾਂ ਕਿ ਆਸ਼ੂ ਬੀਜੇਪੀ 'ਤੇ ਨਹੀਂ ਜਾਣਗੇ। ਈਡੀ ਦਾ ਡਰ ਲੱਗਦਾ ਬਿਟੂ ਨੂੰ। ਈ ਬਿਟੂ ਚ ਦੱਸ ਸਕਦੇ ਮੈਨੂੰ ਤਾਂ ਨਹੀਂ ਪਤਾ। ਮੈਨੂੰ ਲੱਗਦਾ ਈਡੀ ਦਾ ਦਬਾਅ ਬਣ ਰਿਹਾ ਸੀ। ਜੇ ਈਡੀ ਦਾ ਦਬਾਅ ਬਣ ਰਿਹਾ ਸੀਗਾ ਅਸੀਂ ਤਾਂ ਈਡੀ ਨੂੰ ਫੇਸ ਕਰ ਲਿਆ ਹੈਗਾ ਤੇ ਜੇ ਕਿਸੇ ਨੂੰ ਕੁਝ ਲੱਗਦਾ ਹੈਗਾ ਆ ਪਰ ਮੈਨੂੰ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਤੇ ਇਹ ਤਾਂ ਮੈਮ ਦੇ ਕਿਹਾ ਵੇ ਕਿਦਾਂ ਲੋਕ ਸਭਾ ਦੀ ਹੈ ਕੈਂਡੀਡੇਟ ਉਹਨੂੰ ਲਗਦੇ ਨੇ ਆਪਣੇ ਅਸ਼ੂਜੀ ਨਹੀਂ ਲੱਗਦਾ ਤਿਆਰੀਆਂ ਨੇ ਐਮਪੀ ਦੀਆਂ ਬਿਲਕੁਲ ਕੁਝ ਨਹੀਂ ਹਲੇ ਕੁਝ ਵੀ ਗੱਲ ਨਹੀਂ ਔਰ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਅੱਜ ਵੀ ਚੰਡੀਗੜ੍ਹ ਮੀਟਿੰਗ ਚੱਲ ਰਹੀ ਹੈ ਕੈਂਡੀਡੇਟਸ ਦੀ ਉਹਦੇ ਵਿੱਚ ਡਿਸਕਸ਼ਨ ਹੀ ਨਹੀਂ ਹੈਗੀ ਇਹ ਤਾਂ ਇੱਕੋ ਦਮ ਸਿਨੈਰੀਓ ਚੇਂਜ ਹੋਇਆ ਹੈ ਕਿ ਬਿੱਟੂ ਜੀ ਭਾਜਪਾ 'ਚ ਗਏ ਆ ਹਲੇ ਤੱਕ ਕੁਝ ਵੀ ਐਸਾ ਔਨ ਗਰਾਉਂਡ ਨਹੀਂ ਹੈ